ਸਾਡੇ ਸਤਿਕਾਰਯੋਗ ਸਭ ਤੋਂ ਰੀਨ ਸਾਹਿਬ ਤੇ ਸਾਡੇ ਵੱਖ-ਵੱਖ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਾਡੀ ਲੀਡਰਸ਼ਿਪ। ਦੇਖੋ, ਅੱਜ ਸਭ ਤੋਂ ਪਹਿਲੀ ਵੱਡੀ ਗੱਲ ਇਹ ਆ, ਤੁਸੀਂ ਸਾਰੇ ਹੀ ਸਤਿਕਾਰਯੋਗ ਮੀਡੀਆ ਵਾਲੇ ਵੀ ਆਪਣੀ ਧਰਤੀ ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹੀਦਾਂ ਦੀ ਧਰਤੀ ਤੇ ਖਾਸ ਤੌਰ ਜਿਹੜੇ ਸ਼ਹੀਦ ਪੰਜਾਬ ਦੀ ਧਰਤੀ ਤੇ ਲੁਧਿਆਣੇ ਦੀ ਧਰਤੀ ਨਾਲ ਜੁੜੇ ਹੋਣ, ਜਿਨ੍ਹਾਂ ਦਾ ਪਿੰਡ ਸਰਾਭਾ ਹੋਵੇ, ਜਿਨ੍ਹਾਂ ਦੇ ਨਾਂ ਤੇ ਸਾਡੇ ਮਾਰਕੀਟਾਂ ਹੋਣ, ਸਾਡੇ ਸ਼ਹਿਰ ਹੋਣ, ਉਹਨਾਂ ਬਾਰੇ ਮੈਂ ਹੈਰਾਨ ਹੋ ਗਿਆ ਅੱਜ ਵੀ ਇਹ ਇਨਕਲਾਬੀ ਪਾਰਟੀ ਗੱਲ ਕਰਦੇ, ਭਗਤ ਸਿੰਘ ਜੀ ਦੀ ਪੱਗ ਬੰਨਣ ਦੀ ਗੱਲ ਕਰਦੇ ਆ ਤੇ ਨਾਰਾ ਇਨਕਲਾਬ ਦਾ ਲਾਉਂਦੇ ਆ। ਆ ਸੁਣਨ ਵਾਲੇ ਸ਼ਬਦ ਨੇ ਜੋ ਸੀਐਮ ਸਾਹਿਬ ਦੀ ਮੌਜੂਦਗੀ 'ਚ, ਉਹਨਾਂ ਦੀ ਮੰਤਰੀਆਂ ਦੀ ਮੌਜੂਦਗੀ 'ਚ ਨਹੀਂ, ਇਹ ਉੱਠ ਕੇ ਕਹਿਣਾ ਚਾਹੀਦਾ ਸੀ ਜੇ ਭਗਤ ਸਿੰਘ ਜਾਂ ਇਨਕਲਾਬ ਜਾਂ ਉਹਦੀ ਗੱਲ ਕਰਦੇ ਆ, ਜਦੀ ਐਸੇ ਕੈਂਡੀਡੇਟ ਨੂੰ, ਐਸੇ ਮੈਂਬਰ ਪਾਰਲੀਮੈਂਟ ਨੇ ਜਿਹੜੇ ਜਿਨ੍ਹਾਂ ਨੂੰ ਆਪਣੇ ਸ਼ਹੀਦਾਂ ਦੇ ਨਾਂ ਬਾਰੇ ਤੇ ਜ਼ਿਲ੍ਹਾ ਦੇ ਨਾਲ ਸੰਬੰਧਿਤ ਉਹਨਾਂ ਬਾਰੇ ਨਾ ਪਤਾ ਹੋਵੇ ਤੇ ਉਹਨਾਂ ਨੇ ਬਹੁਤ ਭਾਰੀ, ਮੈਂ ਸਮਝਦਾ ਸ਼ਹੀਦਾਂ ਦੇ ਲਈ ਕੋਈ ਕੁਝ ਕਹੀ ਜਾਵੇ ਉਹਨਾਂ ਦੀ ਸ਼ਹਾਦਤ ਤੇ ਨਹੀਂ ਕੋਈ ਅਸਰ ਪੈਂਦਾ, ਉਹਨਾਂ ਦੇ ਨਾਂ ਤੇ ਨਹੀਂ ਕੋਈ ਅਸਰ ਪੈਂਦਾ, ਪਰ ਸਾਡੇ ਸਮਾਜ 'ਚ ਵੀ ਅਸੀਂ ਆਪਣਾ ਕਹਿੰਦੇ ਹਾਂ ਕਿ ਅਸੀਂ ਆਹ ਪੜ੍ਹਾ ਰਹੇ ਹਾਂ, ਆਹ ਕਾਲਜਾਂ, ਯੂਨੀਵਰਸਿਟੀ, ਸਕੂਲਾਂ 'ਚ ਸਿੱਖਿਆ ਦੇ ਰਹੇ ਹਾਂ, ਤੇ ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਤੇ ਤੁਹਾਡੇ ਐਮਐਲਏ ਦੇ ਕੈਂਡੀਡੇਟ ਨੂੰ ਇਹ ਨਹੀਂ ਪਤਾ ਕਿ ਆਪਾਂ ਕੀ ਗੱਲਾਂ ਕਰਦੇ ਹਾਂ ਪੰਜਾਬ ਦੀਆਂ। ਆਹ ਜ਼ਰੂਰ ਆਹ ਗੱਲ ਸੁਣਨ ਵਾਲੀ।
ਜੀ ਜੀ ਸ਼ਹੀਦ ਸਰਾਭਾ ਸਿੰਘ।
ਦੇਖੋ ਕੀ ਕਹਿ ਰਹੇ, ਮੈਨੂੰ ਤਾਂ ਕਹਿਣ ਨੂੰ ਆਪਣੇ ਬੁਰਾ ਲੱਗਦਾ। ਅੱਜ ਉਹ ਕਹਿਣ ਲੱਗੇ, ਪਹਿਲਾਂ ਤਾਂ ਜਿਹੜੇ ਸਰਾਭਾ ਹੈਗੇ ਆ, ਫਿਰ ਪਿੱਛੋਂ ਕੋਈ ਬਾਤ ਵੀ ਹੈ ਨਹੀਂ, ਜਿਹੜੇ ਸੀਗੇ ਫਿਰ ਐ ਕਹਿਣ ਲੱਗ ਪਏ। ਫਿਰ ਕਹਿੰਦੇ ਜੀ ਇੱਥੋਂ ਕੋਈ ਇੱਕ ਇਹਨਾਂ ਦੀ ਡਿਮਾਂਡ ਆ ਉਹਨਾਂ ਦੇ ਨਾਂ ਰੱਖਣ ਦੀ, ਮਾਰਕੀਟ ਦਾ ਨਾਂ ਰੱਖਣ ਦੀ, ਸਰਾਭਾ ਸਿੰਘ। ਨਾ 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 ਨਾ, ਉਹ ਤਾਂ ਕਿਹਾ ਹੀ ਨਹੀਂ ਸਰਾਭਾ ਸਿੰਘ। ਉਸ ਤੋਂ ਬਾਅਦ ਮਗਰ ਮੰਤਰੀ ਖੜੇ ਆ, ਕੋਈ ਕਰੈਕਟ ਨਹੀਂ ਕਰ ਸਕਿਆ। ਸੀਐਮ ਸਾਹਿਬ ਪਿੱਛੋਂ ਲੋਕਾਂ ਨੇ ਰੌਲਾ ਪਾਇਆ, ਪਿੱਛੋਂ ਆਵਾਜ਼ਾਂ ਆਈਆਂ ਵੀ ਤੁਸੀਂ ਕੀ ਬੋਲ ਰਹੇ ਹੋ।
ਜਿਹੜੇ ਮਤਲਬ ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਦੇ ਨਾਂ ਉਰੇ ਹਰ ਚੀਜ਼ ਆ, ਪਿੰਡ ਨਾਲ ਆ, ਆਪਾਂ ਸਰਕਾਰ ਇਹ ਹਰ ਸਰਕਾਰ ਹਰ ਪਾਰਟੀ ਉਹਨਾਂ ਦੇ ਦਿਹਾੜਿਆਂ ਤੇ ਆਪਾਂ ਜਾਂਦੇ ਆ, ਤੇ ਬਹੁਤੇ ਇੱਥੇ ਜਿਹੜੇ ਮੀਡੀਆ ਵਾਲੇ ਵੀ ਨੇ ਹਰ ਕਵਰ ਕਰਨ, ਤੁਸੀਂ ਵੀ ਜਾਂਦੇ ਹੋ, ਤੇ ਉਹਨਾਂ ਬਾਰੇ ਉਹਨਾਂ ਨੇ ਐਸੀ ਭੱਦੀ ਸ਼ਬਦਾਵਲੀ ਵਰਤੀ। ਪਹਿਲਾਂ ਕਹਿੰਦੇ ਹੈਗੇ ਆ, ਫਿਰ ਕਹਿੰਦੇ ਹੈਗੇ ਸੀ, ਫਿਰ ਕਹਿੰਦੇ ਸਰਾਭਾ ਸਿੰਘ ਕੋਈ ਉਹਨਾਂ ਦੇ, ਫਿਰ ਲੋਕਾਂ ਨੇ ਕਿਹਾ ਜੀ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ, ਜਿਹੜੇ 15 ਸਾਲ ਦੀ ਉਮਰ 'ਚ, 15 ਸਾਲ ਦੀ ਉਮਰ 'ਚ ਗਦਰ ਲਹਿਰ, ਗਦਰ ਪਾਰਟੀ ਉਹ ਜੁਆਇਨ ਹੋਏ 15 ਸਾਲ, 19 ਸਾਲ ਦੀ ਉਮਰ 'ਚ ਤਾਂ ਉਹਨਾਂ ਨੂੰ ਫਾਂਸੀ ਹੋ ਗਈ ਸੀ ਕੁੱਲ 19। ਤੇ ਕੋਰਟ 'ਚ ਜਦੋਂ ਜੱਜ ਨੇ ਇਹ ਵੀ ਕਿਹਾ, ਜਦੋਂ ਉਹਨਾਂ ਨੇ ਸਾਰਿਆਂ ਦੀ ਜ਼ਿੰਮੇਵਾਰੀ ਆਪ ਤੇ ਲੈ ਲਈ ਵੀ ਜੋ ਕੁਝ ਕੀਤਾ ਮੈਂ ਕੀਤਾ, ਜੱਜ ਨੇ ਫੇਰ ਕਿਹਾ ਵੀ ਇਹ ਤਾਂ ਛੋਟੀ ਉਮਰ ਦੇ ਆ, ਮੈਂ ਇਹਨਾਂ ਨੂੰ ਦੁਬਾਰਾ ਮੌਕਾ ਦਿੰਨਾ। ਪਰ ਉਹਨਾਂ ਨੇ ਕਿਹਾ ਨਹੀਂ, ਮੇਰੀ ਜੋ ਕੁਝ ਇਹ ਹੋਇਆ ਮੇਰੇ ਮੈਂ ਆਪਣੇ ਸਿਰ ਤੋਂ। ਉਹ ਜਿਨ੍ਹਾਂ ਤੇ ਲੱਖਾਂ ਕਰੋੜਾਂ ਲੋਕਾਂ ਦੇ ਉਹ ਪ੍ਰੇਰਨਾ ਸਰੋਤ ਨੇ। ਫਿਰ ਅਸੀਂ ਤਾਂ ਹੀ ਕਹਿੰਦੇ ਆ ਨਾ, ਬੀਜੇਪੀ ਵਾਲੇ ਤਾਂ ਹੀ ਲੁਧਿਆਣੇ ਵਾਲੇ ਕਹਿੰਦੇ ਆ ਵੀ ਇਹ ਪੰਜਾਬ ਦੇ ਨਹੀਂ ਗੇ, ਇਹ ਦਿੱਲੀ ਦੇ ਰਹਿਣ ਵਾਲੇ ਲੋਕ ਨੇ, ਇਹਨਾਂ ਨੂੰ ਨਹੀਂ ਪੰਜਾਬ ਦੀ ਹਿਸਟਰੀ ਪਤਾ, ਕੰਮ ਕੀ ਕਰਨਗੇ, ਇਹ ਸੋਚ ਇਹਨਾਂ ਦੀ ਕੀ ਆ। ਇਸ ਕਰਕੇ ਬਹੁਤ ਅੱਜ ਇਹ ਮੰਦਭਾਗੀ ਗੱਲ ਹੋਈ ਆ ਤੇ ਵੋਟਰ ਖਾਸ ਤੌਰ ਤੇ ਇਹ ਕੋਸ਼ਿਸ਼ ਕਰ ਰਹੇ ਸੀ ਇਲੈਕਸ਼ਨਾਂ 'ਚ ਲੋਕਾਂ ਨੂੰ ਭਰਮਾਉਣ ਦੀ, ਪਰ ਉਸ ਗੱਲ 'ਚ ਆਪ ਹੀ ਫਸ ਗਏ। ਇਹਨਾਂ ਨੂੰ ਬਾਕੀ ਹਿਸਟਰੀ ਬਾਰੇ ਕੀ ਨੌਲੇਜ ਹੋਊ, ਪੰਜਾਬ ਬਾਰੇ ਕੀ ਨੌਲੇਜ ਹੋਊ। ਅਸੀਂ ਤਾਂ ਇਹੀ ਪਿੱਟਦੇ ਆ ਵੀ ਸਿਰਫ ਸਿਰਫ ਇਹ ਦਿੱਲੀ ਵਾਲੇ ਜਿਹੜੇ ਲੁਟੇਰੇ ਆ ਕੇਜਰੀਵਾਲ ਸਾਹਿਬ ਵਰਗੇ, ਉਹ ਆ ਕੇ ਉਰੇ ਬਹਿ ਗਏ ਨੇ, ਉੱਥੋਂ ਵਿਹਲੇ ਹੋ ਗਏ ਤੇ ਇਹ ਰਾਜ ਸਭਾ ਤੇ ਇਹਨਾਂ ਦੀ ਤੇ ਡਾਕਾ ਮਾਰਨਾ ਹੈ। ਦੂਜੀ ਗੱਲ ਇਹ ਆ। ਹੁਣ ਦੂਜੀ ਤੀਜੀ ਗੱਲ ਇੱਕ ਹੋਰ ਸੁਣੋ, ਜਿਹੜਾ ਉਰੇ ਇੱਕ ਆਫੀਸਰ ਫੜਿਆ ਗਿਆ ਸੀ ਸੰਜੇ ਕੰਵਰ, ਜਿਹੜਾ ਉਰੇ ਐਸਸੀ ਰਹੇ ਕਾਰਪੋਰੇਸ਼ਨ ਦੇ ਵਿੱਚ, ਸੰਜੇ ਕੰਵਰ, ਉਹਨਾਂ ਦੇ ਫੜਨ ਤੋਂ ਬਾਅਦ ਬੜੀ ਹਲਚਲ ਹੋਈ। ਉਹਨਾਂ ਦੇ ਕੁਝ ਦਿਨਾਂ ਤੋਂ ਬਾਅਦ ਜਿਹੜੇ ਚੀਫ ਸੀ ਵਿਜੀਲੈਂਸ ਦੇ ਬਦਲੇ ਗਏ। ਹੁਣ ਉਹ ਸੰਜੇ ਕੰਵਰ ਨੇ ਇਹ ਨਾਂ ਲਿਆ ਵੀ ਜਿਹੜੇ ਮੈਂ ਪੈਸੇ ਦੀ ਲੈਣ ਦੇਣ ਕਰਦਾ ਸੀ, ਇਹ ਬੜੇ ਬੜੇ ਅਖਬਾਰਾਂ 'ਚ ਪ੍ਰਕਾਸ਼ਿਤ ਹੋਈ ਆ ਵੀ ਮੈਂ ਉਹ ਪੈਸੇ ਪਹਿਲੇ ਕਮਿਸ਼ਨਰ ਨੂੰ ਵੀ, ਜਿਹੜੇ ਇਸ ਵੇਲੇ ਮੌਜੂਦਾ ਕਮਿਸ਼ਨਰ ਨੇ, ਇਹ ਮੈਂ ਨਹੀਂ ਕਹਿ ਰਿਹਾ, ਇਹ ਸੰਜੇ ਕੰਵਰ ਵਿਜੀਲੈਂਸ ਦੀ ਰਿਪੋਰਟ ਆ, ਵਿਜੀਲੈਂਸ ਨੂੰ ਇਹ ਕਹਿ ਰਹੇ ਆ ਵੀ ਮੈਂ ਜਿਹੜਾ ਉਰੇ ਕਮਿਸ਼ਨਰ ਕਾਰਪੋਰੇਸ਼ਨ ਆ, ਉਹਨਾਂ ਨੇ ਜਿਮਨੀ ਚ ਕਿਹਾ ਵੀ ਮੈਂ ਜਿਹੜੀ ਮੇਰੀ ਸਾਂਝ ਗਾਂਠ ਸੀ ਉਹ ਠੇਕੇਦਾਰਾਂ ਨੇ ਕਿਹਾ ਹੈ ਵੀ ਸਾਨੂੰ ਭਾਈ ਇਹ ਪੈਸੇ ਅਸੀਂ ਦੋਨਾਂ ਨੂੰ ਦਿੰਦੇ ਸੀ। ਉਹ ਕਮਿਸ਼ਨਰ ਇਸ ਵੇਲੇ ਉਹ ਕਮਿਸ਼ਨਰ ਇਸ ਵੇਲੇ ਲੁਧਿਆਣੇ ਲੱਗਿਆ ਹੋਇਆ। ਕੀ ਉਹ ਕਮਿਸ਼ਨਰ ਜਿਹਦੇ ਉੱਤੇ ਐਡਾ ਵੱਡਾ ਆਰੋਪ ਹੋ ਗਏ, ਉਹਨੂੰ ਕਿਉਂ ਲਾ ਕੇ ਰੱਖਿਆ ਹੋਇਆ? ਇਹਦਾ ਮਤਲਬ ਜੇ ਉਹ ਉਰੇ ਲੱਗਿਆ ਹੋਇਆ, ਉਹਦੇ ਪੈਸੇ ਸਿੱਧੇ ਚੀਫ ਮਿਨਿਸਟਰ ਤੱਕ, ਮੰਤਰੀਆਂ ਤੱਕ ਜਾਂਦੇ ਸੀ, ਇਸੇ ਕਰਕੇ ਲੱਗਿਆ ਨਾ। ਤੁਸੀਂ ਤਾਂ ਕਹਿੰਦੇ ਹੋ ਅਸੀਂ ਕਰਪਸ਼ਨ ਦਾ ਇੱਕ ਰੁਪਈਆ ਵੀ ਹੈ ਜਿਹੜਾ ਉਹ ਅਸੀਂ ਮਾਫ ਨਹੀਂ ਕਰਦੇ। ਫਿਰ ਇੱਕ ਚੀਫ ਨੇ ਸਿੱਧਾ ਕਿਹਾ ਹੋਵੇ, ਚੀਫ ਨੇ ਜਿਹਨੂੰ ਤੁਸੀਂ ਫੜਿਆ, ਤੁਹਾਡੀ ਵਿਜੀਲੈਂਸ ਨੇ ਫੜਿਆ, ਉਹਨੇ ਕਿਹਾ ਵੀ ਮੈਂ ਪੈਸੇ ਇਸ ਕਮਿਸ਼ਨਰ ਨੂੰ ਦਿੰਦਾ ਹੈ ਕਾਰਪੋਰੇਸ਼ਨ ਦੇ, ਤੇ ਉਹਦਾ ਅੱਜ ਤੱਕ ਕੀ ਹੋਇਆ ਜੀ? ਉਹਦਾ ਦੂਜਾ ਜਵਾਬ ਇੱਥੋਂ ਪਤਾ ਲੱਗਦਾ ਵੀ ਇਹ ਕਰਪਸ਼ਨ 'ਚ ਲਿਪਤ ਨੇ। ਤੇ ਸੰਜੇ ਕੰਵਲ ਉਹ ਪ੍ਰੂਵ ਕਰਦਾ ਵੀ ਇਹ 3 ਸਾਲ, 3 ਸਾਲ ਸਮਾਰਟ ਸਿਟੀ ਦੇ ਤੇ ਲੋਕਲ ਬਾਡੀਜ਼ ਦੇ ਮਹਿਕਮੇ ਦੇ ਉਹ ਸਾਰੇ ਟੈਂਡਰ ਜਿੰਨੇ ਵੀ ਦਿੱਤੇ ਆ, ਉਹਦੀ ਪੜਤਾਲ ਹੋਣੀ ਚਾਹੀਦੀ। ਕਿੰਨੇ ਕਿੰਨੇ ਪੈਸੇ ਆਮ ਆਦਮੀ ਦੇ ਲੀਡਰਾਂ ਕੋਲ ਗਏ ਆ, ਕਿੰਨੇ ਕਿੰਨੇ ਸਰਕਾਰ ਕੋਲ ਗਏ ਆ, ਕਿੰਨੇ ਸੀਐਮ ਦੇ ਘਰ ਗਏ ਆ, ਪਤਾ ਲੱਗਣਾ ਚਾਹੀਦਾ। ਸਭ ਤੋਂ ਵੱਡਾ ਸ਼ਹਿਰ ਤਾਂ ਇਹੀ ਆ, ਸਭ ਤੋਂ ਜ਼ਿਆਦਾ ਪੈਸੇ ਉਰੇ ਹੀ ਨੇ ਕਾਰਪੋਰੇਸ਼ਨ ਕੋਲ, ਗਲਾਡਾ। ਉਦੋਂ ਬਾਅਦ ਇੱਕ ਹੋਰ ਮੈਂ ਉਹ ਵੀ ਵੀਡੀਓ ਤੁਹਾਨੂੰ ਸੁਣਾ ਦਿੰਦਾ, ਜਿਹੜਾ ਕਿ ਬਹੁਤ ਬੜਾ, ਮੈਂ ਤਾਂ ਇਹ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਜਿੱਦਣ ਮੈਂ ਆਇਆ, ਜਿੱਦਣ ਟਿਕਟ ਦਿੱਤਾ ਉਦੋਂ ਹੀ ਮੈਂ ਕਿਹਾ ਸੀ ਵੀ ਸਿਰਫ ਰਾਜ ਸਭਾ ਖੋਹਣੀ ਆ। ਜਦੋਂ ਇਹਨਾਂ ਨੇ ਡਿਕਲੇਅਰ ਪਿਛਲੀ ਵਾਰ ਉੱਥੇ ਕੀਤਾ, ਜਦੋਂ ਅਸੀਂ ਸਾਰੇ ਜਲੰਧਰ ਦੀ ਇਲੈਕਸ਼ਨ 'ਚ ਲੱਗੇ ਹੋਏ ਸੀ, ਉੱਥੇ ਵੀ ਇਹ ਗੱਲ ਪਹਿਲਾਂ ਕਹੀ ਵੀ ਅਸੀਂ ਮੰਤਰੀ ਬਣਾਵਾਂਗੇ। ਉਹ ਵੀ ਉਰੇ ਕੰਪੇਨ ਕਰ ਰਹੇ ਆ ਭਗਤ ਸਾਹਿਬ। ਹੁਣ ਇਹਨਾਂ ਨੇ ਜਦੋਂ ਖੁਸਰ ਪੁਸਰ ਹੋਈ ਵੀ ਆਹ ਜਿਹੜਾ ਬਾਈ ਇਲੈਕਸ਼ਨ ਲੜ ਰਹੇ ਆ ਵੀ ਇਹਨੂੰ ਅਸੀਂ ਮੰਤਰੀ ਬਣਾਵਾਂਗੇ, ਕਿਹਾ ਕਿਸੇ ਨੇ ਨਹੀਂ, ਪਰ ਸਾਰੇ ਐਮਐਲਏ ਨੇ ਉਹ ਕਹਿੰਦੇ ਜੀ ਫਿਰ ਅਸੀਂ ਵੀ ਕਿਸੇ ਨਾ ਕਿਸੇ ਬਹਾਨੇ ਨਾਲ ਬਾਈ ਇਲੈਕਸ਼ਨ ਹੀ ਕਰਾ ਦਿੰਦੇ ਆ, ਜੇ ਮੰਤਰੀ ਤਾਂ ਊਂ ਤਾਂ ਬਣਨਾ ਨਹੀਂ। ਤੇ ਚੀਫ ਮਿਨਿਸਟਰ ਨੂੰ ਕੱਲ ਦੇਖਿਆ ਵੀ ਨਾ ਉਰੇ ਪੱਪੀ ਮਦਦ ਕਰ ਰਿਹਾ, ਨਾ ਉਰੇ ਬੱਗਾ ਮਦਦ ਕਰ ਰਿਹਾ, ਨਾ ਉਰੇ ਸਿੱਧੂ ਮਦਦ ਕਰ ਰਿਹਾ, ਨਾ ਉਰੇ ਭੋਲਾ ਜੀ ਮਦਦ ਕਰ ਰਹੇ ਆ। ਫੇਰ ਕੱਲ ਕੀ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਜਦੋਂ ਪੁੱਛਿਆ ਤੁਸੀਂ, ਉਹ ਪੁੱਛ ਰਹੇ ਹੋ ਤੁਸੀਂ ਵੀ ਕੀ ਸੰਜੀਵ ਅਰੋੜਾ ਨੂੰ ਤੁਸੀਂ ਵਾਅਦਾ ਕੀਤਾ ਸੀ ਮੰਤਰੀ ਬਣਾਉਂਗੇ? ਜਦੋਂ ਉਹ ਕਹਿੰਦੇ ਭਾਈ ਬਿਲਕੁਲ ਇਹ ਕੋਈ ਐਸੀ ਗੱਲ ਨਹੀਂ ਗੀ, ਆਮ ਆਦਮੀ ਪਾਰਟੀ ਤਾਂ ਬਿਲਕੁਲ ਹੀ ਐਸੀ ਕੋਈ ਗੱਲ ਨਹੀਂ ਗੀ ਵੀ ਕਿਸੇ ਨੂੰ ਵੀ ਲੱਗ ਸਕਦੀ ਹੈ। ਤੇ ਇਸ ਕਰਕੇ ਕੱਲ ਇਹ ਕਲੈਰਿਟੀ ਦੇ ਗਏ ਉਹ। ਬਾਰ-ਬਾਰ ਮੀਡੀਆ ਨੇ ਪੁੱਛਿਆ ਅਰੋੜਾ ਜੀ ਬਾਰੇ, ਉਹ ਸਵਾਲ ਕਰਵਾ ਰਹੇ ਸੀ ਅਰੋੜਾ ਜੀ ਤੇ ਨਾਲ ਖੜੇ ਸੀ, ਉਹ ਕਹਿੰਦੇ ਬਿਲਕੁਲ। ਹੁਣ ਜਿਹੜੀ ਤੁਸੀਂ ਖਬਰਾਂ ਲੱਗ ਰਹੀਆਂ ਸੀ, ਆਮ ਆਦਮੀ ਕਹਿ ਰਹੇ ਸੀ ਵੀ ਜੀ ਡਿਪਟੀ ਚੀਫ ਮਿਨਿਸਟਰ, ਮੰਤਰੀ ਦੀ ਝੰਡੀ, ਫਲਾਨਾ ਮਹਿਕਮਾ, ਸਭ ਚੀਜ਼ਾਂ ਖਤਮ।
ਸਿਰਫ ਤੇ ਸਿਰਫ ਉਹਨਾਂ ਦੀ ਰਾਜ ਸਭਾ, ਜਦੋਂ ਉਹਨਾਂ ਨੇ ਉਹਨਾਂ ਨੂੰ ਐਮਐਲਏ ਦੀ ਟਿਕਟ ਲਈ ਖੜਾਉਣਾ ਸੀ, ਰਾਜ ਸਭਾ ਲੈਣੀ ਸੀ, ਉਹ ਪ੍ਰਚਾਰ ਉਹਨਾਂ ਨੂੰ ਪ੍ਰਚਾਰ ਕੇ, ਜਿਵੇਂ ਜਵਾਕ ਨੂੰ ਪੁਚਕਾਰ ਕੇ ਚੂਰੀ ਦੇਤੀ ਤੇ ਮੁੜ ਕੇ ਉਸ ਤੋਂ ਬਾਅਦ ਹੁਣ ਮਾਂਜਾ ਲਾਤਾ, ਸਭ ਚੀਜ਼ ਤੋਂ ਮੁੱਕਰ ਗਏ। ਹੁਣ ਅਰੋੜਾ ਸਾਹਿਬ, ਮੈਂ ਤਾਂ ਇਹੀ ਬੇਨਤੀ ਕਰਦਾ, ਆਪਣੇ ਆਪ ਆਪ ਹੀ ਕਹਿ ਦਿਓ ਵੀ ਭਾਈ ਮੈਨੂੰ ਵੋਟਾਂ ਨਾ ਪਾਇਓ। ਮੈਂ ਊਂ ਕਹਿਣਾ ਲੁਧਿਆਣੇ ਵਾਲਿਆਂ ਨੂੰ ਵੀ ਇੱਕ ਰਾਜ ਸਭਾ ਆਪਣੇ ਹੱਥੋਂ ਚਲੀ ਜਾਊਗੀ, ਕਿਉਂ ਤੁਸੀਂ ਇਹਨਾਂ ਨੂੰ ਵੋਟ ਪਾ ਕੇ ਖਰਾਬ ਕਰਨੀ ਹੈ? ਐਮਐਲਏ ਤਾਂ ਜਿੱਥੇ 95 ਫਿਰਦੇ ਆ, 96 ਫਿਰਦੇ ਆ, 97 ਇਹ ਫਿਰ ਜਾਣਗੇ, ਕੀ ਫਰਕ ਪੈਣ ਲੱਗਿਆ? ਰਾਜ ਸਭਾ ਦੇ ਵਿੱਚ, ਰਾਜ ਸਭਾ ਤਾਂ ਕੁੱਲ 300 ਕੁਛ ਹੁੰਦੀਆਂ ਏ, ਉਹ ਇਹਨਾਂ ਨੂੰ ਮਿਲੀ ਹੋਈ ਆ, ਉਹ ਵੀ ਪੰਜਾਬ ਦਿਆਂ ਨੂੰ, ਮੁੜ ਕੇ ਕੇਜਰੀਵਾਲ ਵਰਗੇ ਨੇ ਲੈ ਜਾਣੀ ਆ, ਆਪਾਂ ਨੂੰ ਕੀ ਮਿਲੂਗਾ ਇਹ 'ਚ? ਇਸ ਕਰਕੇ ਐਮਐਲਏ ਜਿੱਥੇ 95 ਫਿਰਦੇ ਉੱਥੇ 96 97 ਐਮਐਲਏ ਬਣਾਉਣ ਖਾਤਰ ਵੋਟ ਖਰਾਬ ਨਹੀਂ ਕਰਨੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ। ਦੂਜੀ ਆਸ਼ੂ ਜੀ ਨੇ ਦੂਜੇ ਪਾਸੇ, ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਦਾ ਤਾਂ ਮੈਂ ਹੈਰਾਨ ਆ ਪਾਰਟੀ ਨੂੰ ਬਈ ਵੋਟ ਪਾਉਣੀ ਆ ਕਿ ਕਲੇਸ਼ ਸਹੇੜਨਾ। ਇਹ ਦੇਖ, ਜੇ ਕਾਂਗਰਸ ਨੂੰ ਵੋਟ ਪਾਉਣੀ ਹੈ ਕਿਸੇ ਵੈਸਟ ਹਲਕੇ ਦੀ, ਇਹਦਾ ਮਤਲਬ ਆਪਣੇ ਗਲ ਕਲੇਸ਼ ਪਾਉਣਾ, ਆਪਣੇ ਖੱਖਰ ਭਰਿੰਡਾਂ ਦਾ ਖੱਖਰ ਉਹਨੂੰ ਛੇੜਨਾ ਬਰਾਬਰ ਆ। ਕਿਉਂ? ਕਿਉਂਕਿ ਅੰਦਰੋਂ ਜੇ ਕੋਈ ਆਸ਼ੂ ਦੀ ਗੱਲ ਕਰਦਾ ਤੇ ਉਧਰੋਂ ਪੀਸੀਸੀ ਤੋਂ ਟੈਲੀਫੋਨ ਆਉਂਦੇ ਆ ਪ੍ਰਧਾਨ ਸਾਹਿਬ ਦੇ ਵੀ ਕਾਂਗਰਸ 'ਚ ਰਹਿਣਾ ਕਿ ਨਹੀਂ, ਵੋਟ ਪਾਏਗਾ ਆਸ਼ੂ ਨੂੰ, ਤੇਰੀ ਐਸੀ ਤੇ ਅਸੀਂ ਦੇਖਾਂਗੇ ਤੈਨੂੰ। ਉਹ ਵਿਚਾਰਾ ਕਹਿੰਦਾ ਯਾਰ ਮੈਂ ਚੰਗਾ ਕਾਂਗਰਸ 'ਚ, ਕਿਉਂਕਿ ਸਾਡੇ ਸੰਬੰਧ ਨੇ ਸਾਰਿਆਂ ਨਾਲ, ਅਸੀਂ ਵਿੱਚੋਂ ਹੀ ਆਏ। ਜੇ ਕੋਈ ਆਸ਼ੂ ਨਾਲ ਚਲੇ ਜਾਂਦਾ ਏ ਉਹਨੂੰ ਉੱਤੋਂ ਪੈਂਦੀਆਂ, ਜੇ ਕੋਈ ਆਪਣੇ ਪ੍ਰਧਾਨ ਦੇ ਨਾਲ ਫੋਟੋ, ਪ੍ਰਧਾਨ ਵੀ ਜਾਣ ਕੇ ਇੱਥੇ ਹੀ ਫਿਰਦਾ ਉਧਰੋਂ, ਉਹਨੂੰ ਉਹ ਕੰਪੇਨ ਲਈ ਵੜਨ ਨਹੀਂ ਦਿੰਦਾ, ਪਰ ਬਾਹਰਲੇ ਹਲਕਿਆਂ 'ਚ ਸੱਦ ਕੇ ਫੋਟੋ ਖਿਚਾ ਲੈਂਦਾ, ਮੁੜ ਕੇ ਆਸ਼ੂ ਦੀ ਐਸੀ ਤੈਸੀ ਜਾਂਦਾ ਵੀ ਰਹਿ ਜਾ ਪ੍ਰਧਾਨ ਦੇ 'ਚ, ਹੁਣ ਤੈਨੂੰ ਮੈਂ ਦੇਖੂ ਤੂੰ ਰਹਿਣਾ ਕੀ ਵੈਸਟ 'ਚ। ਇਸ ਕਰਕੇ ਆਹ ਹਾਲਾਤ ਨੇ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ। ਇੱਕ ਮੈਂ ਆਖਰੀ ਗੱਲ ਹੋਰ ਆਪਣੇ ਕੈਂਡੀਡੇਟ ਤੇ ਕਰਨ ਤੋਂ ਬਾਅਦ ਪਹਿਲਾਂ, ਇਹ ਸਤਿਕਾਰਯੋਗ ਮਾਸਟਰ ਮਹਿੰਦਰ ਸਿੰਘ ਜੀ, ਸਤਿਕਾਰਯੋਗ ਮਾਸਟਰ ਮਹਿੰਦਰ ਸਿੰਘ ਜੀ ਦਾ ਬੇਟਾ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਨੇ, ਜਿਹੜੇ ਦੋਨੋਂ ਜਾਣੇ ਲੱਭਦੇ ਫਿਰਦੇ ਆ ਵੀ ਕਿੱਥੋਂ ਕੀ ਦੱਬ ਲਈਏ। ਕਿ ਸਭ ਤੋਂ ਪਹਿਲਾਂ ਚੰਡੀਗੜ੍ਹ ਦੀ ਕੋਠੀ ਬੜੀ ਵਧੀਆ ਕੋਠੀ ਹੁੰਦੀ ਆ, ਸਾਰੀ ਕੋਠੀ ਤੋੜ ਕੇ ਨਵੀਆਂ ਤੇ 6 ਕੋਠੀਆਂ ਜੋੜੀਆਂ ਨਾਲ।
ਅੱਜ ਇੱਕ 'ਚ ਚੀਫ ਮਿਨਿਸਟਰ ਰਹਿੰਦੇ ਆ, ਕਿਸੇ 'ਚ ਰਾਜਵੀਰ ਸਿੰਘ ਰਹਿੰਦੇ ਆ ਉਹਨਾਂ ਦੇ OSD, ਕਿਸੇ 'ਚ ਉਹਨਾਂ ਦੇ ਮੀਡੀਆ ਟੀਮ ਰਹਿੰਦੀ ਆ, ਕਿਸੇ 'ਚ ਉਹਨਾਂ ਦੀ ਘਰ ਵਾਲੀ, ਕਿਸੇ 'ਚ ਮੁਰਗੇ ਰਹਿੰਦੇ ਆ, ਕਿਸੇ 'ਚ ਬੱਕਰੀਆਂ ਰਹਿੰਦੀਆਂ ਆ। ਜਿਹੜੀਆਂ ਬਾਹਰ ਗੱਲਾਂ ਕਰਦੇ ਨਾ ਮੁਰਗੇ ਬੱਕਰੀਆਂ ਦਾ ਮੁਆਵਜ਼ਾ ਨੇ, ਉਹ ਉਹਨਾਂ ਦੇ ਘਰ ਨੇ। ਕਿਸੇ ਨੂੰ ਪੁੱਛ ਲਿਓ ਜਾ ਕੇ, ਇੱਕ ਇੱਕ ਘਰ 'ਚ ਮੁਰਗੀਆਂ ਰੱਖੀਆਂ, ਇੱਕ ਇੱਕ ਘਰ 'ਚ ਬੱਕਰੀਆਂ ਰੱਖੀਆਂ। ਇਹ ਹਾਲਾਤ ਨੇ। ਉਦੋਂ ਬਾਅਦ ਜਦੋਂ ਇਲੈਕਸ਼ਨ ਹੋ ਗਈ ਜੀ ਜਲੰਧਰ, ਤਾਂ ਸਭ ਤੋਂ ਅਲੀਸ਼ਾਨ ਕੋਠੀ, ਟੌਪ ਦੀ ਕੋਠੀ ਦੇਖਣ ਭੇਜੇ ਬੰਦੇ, ਉਹ ਕੋਠੀ ਤੇ ਕਬਜ਼ਾ ਕਰ ਲਿਆ ਦੋਨਾਂ ਨੇ। ਨਵੇਂ ਵਿਆਹੇ ਸੀ, ਉੱਥੇ ਵੀ ਕੋਠੀ, ਉਹ ਵੀ ਕੋਠੀ ਆ ਜਿਹੜੀ ਅਲੀਸ਼ਾਨ ਕੋਠੀ। ਸਾਨੂੰ ਨਹੀਂ ਕੋਈ ਗੱਲ, ਅਸੀਂ ਤਾਂ ਕਹਿੰਦੇ ਵੀ ਤੁਸੀਂ ਕਹਿੰਦੇ ਅਸੀਂ ਵਲੰਟੀਅਰ, ਫਿਰ ਕਹਿੰਦੇ ਲੈ ਆਮ ਘਰ ਦਾ ਮੁੰਡਾ ਬਣ ਗਿਆ ਤਾਂ ਇਹਨਾਂ ਨੂੰ ਚਿੰਤਾ। ਬਈ ਆਮ ਘਰ ਦਾ ਕੌਣ ਨਹੀਂਗਾ, ਹਰੇਕ ਹੀ ਆਮ ਘਰ ਦਾ ਹੁੰਦਾ। ਜੇ ਕੋਈ ਬੜਾ ਬਣਦਾ ਏ, ਉਹ ਪਹਿਲਾਂ ਆਮ ਆਦਮੀ ਘਰ ਦਾ ਹੀ ਹੁੰਦਾ ਨਾ, ਮਿਹਨਤ ਕਰਕੇ ਆਪਣਾ ਬੜਾ ਬਣਦਾ ਜਿਹੜਾ ਵੀ ਬਣਦਾ। ਤੇ ਕਾਕਾ ਜੀ, ਉਹ ਕੋਠੀ 'ਚ ਤੁਸੀਂ ਇੱਕ ਦਿਨ, ਇੱਕ ਦਿਨ ਗਏ ਹੋ ਇਲੈਕਸ਼ਨ ਤੋਂ ਬਾਅਦ, ਇੱਕ ਦਿਨ ਮੁੜ ਕੇ ਉਹ ਕੋਠੀ 'ਚ ਨਹੀਂ ਗਏ। ਉਵੇਂ ਹੀ ਲੱਖਾਂ ਰੁਪਈਆ ਉਹਦਾ ਬਿੱਲ ਆਉਂਦਾ ਬਿਜਲੀ ਦਾ, ਲੱਖਾਂ ਰੁਪਈਆ ਉਹਦੇ ਬਾਕੀ ਬਿੱਲ ਆਉਂਦੇ ਆ, ਉੱਥੇ ਸਿਕਿਉਰਿਟੀ ਲੱਖਾਂ ਰੁਪਏ ਦਾ ਖਰਚਾ ਜਿਹੜੀ ਉੱਥੇ ਲੱਗੀ ਹੋਈ ਆ, ਤੇ ਹਰ ਵੇਲੇ ਅਲਰਟ ਤੇ ਉਹ ਕੋਠੀ ਆ, ਤੇ ਉਹਨੂੰ ਕਰੋੜਾਂ ਰੁਪਈਆ ਰੈਨੋਵੇਟ। ਹੁਣ ਇਲੈਕਸ਼ਨ ਆ ਗਈ ਲੁਧਿਆਣੇ, ਆ ਬਹੁਤ ਸੀਨੀਅਰ ਪ੍ਰੈਸ ਵਾਲੇ ਬੈਠੇ ਨੇ ਤੇ ਅੱਗੇ ਪਰਿਵਾਰ ਆ, ਤੁਸੀਂ ਗੱਲਾਂ ਸੁਣੀਆਂ ਹੋਣੀਆਂ ਜਿਹੜੇ ਨਵੇਂ ਆ। ਕਦੇ ਮੁੱਖ ਮੰਤਰੀ ਜਦੋਂ ਵੀ ਆਉਂਦੇ ਸੀ, ਚਾਹੇ ਮੇਰੇ ਦਾਦਾ ਜੀ, ਚਾਹੇ ਬਾਦਲ ਸਾਹਿਬ ਹੋਣ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ, ਵਧੀਆ ਤੋਂ ਵਧੀਆ ਲੁਧਿਆਣੇ ਸਰਕਟ ਹਾਊਸ ਨੇ, ਵਧੀਆ ਤੋਂ ਵਧੀਆ ਉਰੇ university, agriculture university, Sutton house ਆ ਸਭ ਤੋਂ ਵਧੀਆ। ਕੀ ਉੱਥੇ ਮੁੱਖ ਮੰਤਰੀ ਦਾ ਦਿਲ ਨਹੀਂ ਲਾ, ਉੱਥੇ ਮੁੱਖ ਮੰਤਰੀ ਰਹਿ ਨਹੀਂ ਸਕਦਾ? ਹਰ ਮੁੱਖ ਮੰਤਰੀ ਉੱਥੇ ਰਹਿੰਦੇ ਆ। ਤੇ ਇਹ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਆਮ ਆਦਮੀ, ਸਭ ਤੋਂ ਮਹਿੰਗਾ ਹੋਟਲ ਜਿਹੜਾ ਏ ਉਹ ਹਯਾਤ ਹੋਟਲ ਆ ਲੁਧਿਆਣੇ 'ਚ, 5 ਸਟਾਰ। ਅੰਮ੍ਰਿਤਸਰ ਰਹਿੰਦੇ ਆ ਤਾਂ 5 ਸਟਾਰ, ਜਲੰਧਰ ਰਹਿੰਦੇ ਆ 4 ਸਟਾਰ। ਆਹ ਜਿਹੜਾ 5 ਸਟਾਰ ਹੋਟਲ ਆ, ਇੱਕ ਕਮਰਾ ਜੀ ਮਾਸਟਰ ਮਹਿੰਦਰ ਸਿੰਘ ਜੀ ਦਾ ਬੇਟਾ ਰਹਿੰਦਾ, ਇੱਕ ਦਿਨ ਦਾ ਕਮਰਾ ਲੱਖ ਰੁਪਈਆ ਕਿਰਾਇਆ ਏ, ਇੱਕ ਦਿਨ ਦਾ ਲੱਖ ਰੁਪਈਆ ਉਹ ਸਵੀਟ ਦਾ, ਇਹਨਾਂ ਨੂੰ 75,000 ਚ ਮਿਲ ਜਾਂਦਾ। ਤੇ ਇਹ ਇਹਨਾਂ ਦੇ ਕਾਰਨਾਮੇ ਐਸੇ ਆ ਵੀ ਉਹ ਸਾਰਾ ਫਲੋਰ ਬੁੱਕ ਕਰਨਾ ਪੈਂਦਾ ਹੈ ਵੀ ਉੱਤੇ ਕੋਈ ਚੜ੍ਹ ਨਾ ਸਕੇ। ਤੇ ਤਕਰੀਬਨ ਮੈਂ ਘੱਟੋ ਘੱਟ ਕਹਿ ਰਿਹਾ, ਕੋਈ ਵੀ ਇਹ RTI 'ਚ ਪਤਾ ਕਰ ਸਕਦਾ, ਸਾਨੂੰ ਤਾਂ ਨਹੀਂ ਦੱਸਣਾ, 5 ਲੱਖ ਰੁਪਈਆ ਉਸ ਫਲੋਰ ਦਾ ਇੱਕ ਦਿਨ ਦਾ ਹਯਾਤ ਦਾ ਕਿਰਾਇਆ ਏ 5 ਲੱਖ ਰੁਪਈਆ ਇੱਕ ਦਿਨ। ਇੱਕ ਕਮਰੇ ਦਾ ਲੱਖ ਤੇ ਇਹਨਾਂ ਨੂੰ 75 ਚ ਮਿਲਦਾ ਤੇ 5 ਲੱਖ ਸਾਰੇ ਫਲੋਰ ਦਾ। ਕਿਸੇ 'ਚ ਇਹਨਾਂ ਦਾ ਗਨਮੈਨ ਹੁੰਦਾ, ਕਿਸੇ 'ਚ ਇਹਨਾਂ ਦਾ ਕੋਈ ਹੋਰ ਹੁੰਦਾ, ਜਿਹੜੇ ਇਹਨਾਂ ਨੂੰ ਸ਼ਾਮ ਨੂੰ ਹਮ ਪਿਆਲੇ ਹੁੰਦੇ ਆ ਨਾਲ, ਉਹਨਾਂ ਨੂੰ ਨਾਲ ਬਾਹਰ ਤਾਂ ਰੱਖ ਨਹੀਂ ਸਕਦੇ। ਤੇ ਇਸੇ ਕਰਕੇ ਸਰਕਟ ਹਾਊਸ ਵਿੱਚ ਰਹਿੰਦੇ, ਅਲੀ ਸ਼ਾਨ 5 ਸਟਾਰ। ਤੇ 5 ਲੱਖ ਦਾ ਮੈਂ ਆ 15 ਦਿਨ ਦਾ ਲਾ ਰਿਹਾ ਸੀ, ਉਹ ਸਦਾ ਹੀ ਬੁੱਕ ਰਹਿੰਦਾ ਇਹਨਾਂ ਲਈ। ਤੇ ਜੇ 15 ਦਿਨ ਦਾ ਲਾਓ ਤਾਂ 75 ਲੱਖ ਰੁਪਈਆ ਬਣ ਜਾਂਦਾ, ਬਾਕੀ ਖਾਣ ਪੀਣ ਦਾ ਹੋਰ ਐਡ ਕਰ ਲਓ, 1 ਕਰੋੜ ਤੇ ਗੱਲ ਜਾਂਦੀ। ਤੇ ਜਦੋਂ ਆਉਂਦੇ ਆ ਉਹ ਚ ਰਹਿੰਦੇ ਆ। ਇਹਦਾ ਪੈਸੇ ਕੌਣ ਦਿੰਦਾ ਏ? ਜੇ ਭਗਵੰਤ ਮਾਨ 5 ਲੱਖ ਰੁਪਈਆ ਦੇ ਸਕਦੇ ਆ ਤਾਂ ਕਿੱਥੋਂ ਉਹਨਾਂ ਕੋਲ ਪੈਸਾ ਆਉਂਦਾ? ਹਾਂ, ਜੇ ਕੋਈ ਹੋਰ ਭਰ ਰਿਹਾ, ਉਹ ਕਿਉਂ ਦਊਗਾ ਪੈਸਾ ਕੋਈ ਹੋਰ? ਉਹ ਕੋਈ ਨਾ ਕੋਈ ਕੰਮ ਲੈ ਰਿਹਾ ਹੋਊ, ਉਹ ਕੋਈ ਨਾ ਕੋਈ ਮਾੜਾ ਧੰਦਾ ਕਰ ਰਿਹਾ ਹੋਊਗਾ, ਤਾਂ ਹੀ ਉਹ ਬਿੱਲ ਭਰੂ, ਹੋਰ ਤਾਂ ਕੋਈ ਭਰ ਨਹੀਂ ਸਕਦਾ। ਇਸ ਵੇਲੇ ਇਲੈਕਸ਼ਨ ਕੋਡ ਲੱਗਿਆ ਹੋਇਆ, ਸਰਕਾਰ ਭਰ ਨਹੀਂ ਸਕਦੀ। ਤੇ ਉਹ ਸਾਰੇ ਦਾ ਸਾਰਾ ਪੈਸਾ ਆ ਹੁਣ ਤੁਸੀਂ ਨਿਕਲ ਜਾਓ, ਕਾਫਲੇ ਦੇ ਕਾਫਲੇ ਖੜੇ ਹੋਣਗੇ, ਸਾਰੀ ਪੁਲਿਸ ਉੱਥੇ, ਸਾਰੀ ਐਡਮਿਨਿਸਟ੍ਰੇਸ਼ਨ ਉਹਨਾਂ ਦੀ ਸੇਵਾ ਤੇ। ਤੇ ਦੋਨੋਂ ਜਾਣੇ ਉਸ ਤੋਂ ਬਾਅਦ ਨਿਕਲ ਕੇ ਇੱਕ ਫੋਟੋ ਖਿਚਾ ਕੇ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਪਰ ਜਿਹੜੇ ਬੜੇ ਬੜੇ ਇੰਡਸਟਰੀਜ਼, ਬੜੇ ਬੜੇ ਇੰਡਸਟਰੀਜ਼ ਹਾਊਸ ਨੇ ਜਿਹੜੇ ਲੁਧਿਆਣੇ ਦੇ, ਉਹ ਕਿਉਂ, ਕਿਸ ਲਈ ਇਹਨਾਂ ਦੇ ਪ੍ਰੋਗਰਾਮ, ਇਹਨਾਂ ਦੇ ਫੰਕਸ਼ਨ ਕਰਾ ਰਹੇ ਆ? ਕੀ ਕਿਸੇ ਦਬਾਅ ਥੱਲੇ ਕਰਾ ਰਹੇ ਆ? ਕਦੇ ਨਹੀਂ ਇਹ ਦੇਖਿਆ ਸੀ। ਕੀ ਉਹਨਾਂ ਦੀ ਕੋਈ ਮਜਬੂਰੀ ਆ, ਜਾਂ ਉਹ ਇੰਡਸਟਰੀਸਟ ਜਿਹੜੇ ਬੜੇ ਬੜੇ ਨੇ ਉਹ ਇਹਨਾਂ ਤੋਂ ਕੋਈ ਫਾਇਦਾ ਲੈ ਰਹੇ ਆ, ਜਾਂ ਇਹਦੇ ਅੰਦਰ ਡੀਲ ਹੋ ਰਹੀ ਆ ਵੀ ਕੀ ਉਹ ਆਉਣ ਵਾਲੇ ਦਿਨਾਂ 'ਚ ਪੋਲਿਊਸ਼ਨ ਬੋਰਡ 'ਚ, ਕੀ ਇੰਡਸਟਰੀਅਲ ਬੋਰਡ 'ਚ, ਕਿਉਂਕਿ ਦੋਨੋਂ ਹੀ ਚੇਅਰਮੈਨ ਨੇ ਜਿਹੜੇ ਉਹ ਦਿੱਲੀੋਂ ਲਿਆਂਦੇ ਗਏ, ਕੀ ਇਹ ਬੜੇ ਬੜੇ ਇੰਡਸਟਰੀ ਵਾਲਿਆਂ ਨੂੰ, ਸਾਡੇ ਲੁਧਿਆਣੇ ਵਾਲਿਆਂ ਨੂੰ ਕੋਈ ਫਾਇਦਾ ਦਿੱਤਾ ਜਾ ਰਿਹਾ? ਉਹਦੇ ਉੱਤੇ ਵੀ ਅਸੀਂ ਪੂਰੀ ਨਿਗਾਹ ਰੱਖੀ ਹੈ। ਇਲੈਕਸ਼ਨ ਕਮਿਸ਼ਨ ਨਾਲ ਵੀ ਗੱਲ ਕਰਾਂਗੇ, ਹੋਰਾਂ ਨਾਲ ਵੀ ਗੱਲ ਕਰਾਂਗੇ ਵੀ ਕਿਸ ਤਰੀਕੇ ਨਾਲ ਇਹ ਵਰਤੇ ਜਾ ਰਹੇ ਆ, ਦਬਾਅ ਹੇਠ ਵਰਤੇ ਜਾ ਰਹੇ ਆ, ਜਾਂ ਇਹ ਆਪ ਲਈ ਕੁਛ ਨਾ ਕੁਛ ਕਰ ਰਹੇ ਆ, ਇਹਨਾਂ ਨੂੰ ਕੋਈ ਫਾਇਦਾ ਮਿਲ ਰਿਹਾ ਜਿਹੜਾ ਇਹ ਉਹਨਾਂ ਦੇ ਫੰਕਸ਼ਨ ਕਰ ਰਹੇ ਆ। ਇਹ ਮੁੱਦੇ ਸੀਗੇ। ਸਾਡਾ ਕੈਂਡੀਡੇਟ ਬੀਜੇਪੀ, ਮੈਂ ਪਰਸੋਂ ਹੀ ਮੈਂ ਪਰਮਾਤਮਾ ਦਾ ਧੰਨਵਾਦੀ ਹਾਂ ਵੀ ਜਦੋਂ ਮੋਦੀ ਜੀ ਨੇ ਆਪਣੀ ਸਰਕਾਰ 'ਚ ਮੈਨੂੰ ਮੰਤਰੀ ਲਿਆ, ਉਹੀ ਕੁਛ ਅਸੀਂ ਪੰਜਾਬ 'ਚ ਕਰਨਾ ਚਾਹੁੰਦੇ ਹਾਂ। ਜੰਮੂ ਕਸ਼ਮੀਰ ਵੀ ਇੱਕ ਬਾਰਡਰ ਸਟੇਟ ਆ, ਸਾਡੀ ਵੀ ਬਾਰਡਰ। ਤੇ ਮੈਂ ਜਦੋਂ 43,000 ਕਰੋੜ ਰੁਪਈਏ ਦਾ, 43,000 ਕਰੋੜ ਰੁਪਈਏ ਦਾ ਜਿਹੜਾ ਕਿ ਦਿੱਲੀ ਟੂ ਬਾਰਾਮੂਲਾ, ਕੰਨਿਆ ਕੁਮਾਰੀ ਟੂ ਸ਼੍ਰੀਨਗਰ, 43,000 ਕਰੋੜ ਤੋਂ ਉੱਤੇ ਦਾ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਮੋਦੀ ਜੀ ਨੇ, ਤੇ ਸਾਡੇ ਵਰਗਿਆਂ ਦਾ ਵੀ ਥੱਲੇ ਨਾਂ ਲਿਖਿਆ।
ਉਹ ਚਨਾਬ ਬ੍ਰਿਜ ਜਿਹੜਾ 4000 ਕਰੋੜ ਤੋਂ ਦੁਨੀਆ ਦਾ, ਅੱਗੇ ਦੇਖਣ ਜਾਂਦੇ ਸੀ ਆਈਫਿਲ ਟਾਵਰ, ਅੱਗੇ ਦੇਖਣ ਜਾਂਦੇ ਸਟੈਚੂ ਆਫ ਲਿਬਰਟੀ, ਪਰ ਮੋਦੀ ਜੀ ਆਏ ਜਿੱਦਣ ਦਾ ਲੋਕ ਦੇਖਣ ਆਉਂਦੇ ਆ ਦੁਨੀਆ 'ਚ ਉਹ ਸਟੈਚੂ ਆਫ ਯੂਨਿਟੀ ਜਿਹੜਾ ਵਡੋਦਰਾ ਦੇ ਵਿੱਚ ਐ ਪਟੇਲ ਸਾਹਿਬ ਖੜੇ ਆ, ਕੋਈ ਮੁਕਾਬਲਾ ਨਹੀਂ। ਆ ਚਨਾਬ ਬ੍ਰਿਜ ਦੁਨੀਆ ਦਾ ਰੇਲਵੇ ਦਾ ਸਭ ਤੋਂ ਸਟੀਲ ਦਾ ਉੱਚਾ ਵੱਡਾ ਬ੍ਰਿਜ ਆ। ਇਹ ਦੁਨੀਆ ਦੇਖਣ ਆਇਆ ਕਰੂਗੀ ਵੀ ਇਹ ਕੀ ਆ। ਇੱਕ ਬ੍ਰਿਜ ਉਹ ਇੰਜੀਨੀਅਰਿੰਗ ਇੱਕ ਮਾਡਲ ਆ ਜਿਹੜਾ 3 ਘੰਟੇ ਦਾ ਸਫ਼ਰ ਜੰਮੂ ਤੋਂ ਸ਼੍ਰੀਨਗਰ ਲਈ 3 ਘੰਟੇ ਦਾ ਸਫ਼ਰ ਇੱਕ ਬ੍ਰਿਜ ਨੇ ਘੱਟ ਕਰ। ਤੇ ਮੋਦੀ ਜੀ ਬਾਕੀ ਪ੍ਰਧਾਨ ਮੰਤਰੀ ਵਾਂਗੂ ਗੱਡੀਆਂ 'ਚ ਬਹਿ ਕੇ, ਬੰਕਰਾਂ 'ਚ ਬਹਿ ਕੇ ਜਾਂ ਬਟਨ ਦੱਬ ਕੇ ਦਿੱਲੀਓਂ, ਮੋਦੀ ਜੀ ਦੇਸ਼ ਦਾ ਝੰਡਾ ਚੱਕ ਕੇ ਐਵੇਂ ਨਹੀਂ ਕਹਿੰਦੇ 56 ਇੰਚ ਦੀ ਗੱਲ। ਇਹ ਕਹਿਣਾ ਸੌਖਾ ਹੁੰਦਾ, ਬੜਾ ਰੋਕਦੇ ਆ ਜੀ ਪਾਕਿਸਤਾਨ ਦੇ ਨੇੜੇ ਆ ਜੀ। ਐਸਾ ਜਜ਼ਬਾ ਇਹ ਦੇਸ਼ ਦਾ। ਇਹ ਸੰਦੂਰ ਦੀ ਗੱਲ ਕਰਦੇ ਆ ਨਾ, ਇਹ ਤਾਂ ਮਖੌਲ ਉਡਾਉਂਦੇ ਆ। ਉਹਨਾਂ ਦੇ ਰਗਾਂ 'ਚ ਦੇਸ਼ ਦਾ ਖੂਨ ਜਿਹੜਾ ਤਿਰੰਗਾ ਚੱਕ ਕੇ ਉਹ ਸਾਹਮਣੇ ਤੁਰੇ ਖਾਲੀ ਜਗ੍ਹਾ 'ਚ ਸਿੱਧਾ ਪਾਕਿਸਤਾਨ ਵੱਲ ਨੂੰ ਵੀ ਆ ਗਿਆ ਤਿਰੰਗਾ, ਦੇਸ਼ ਦਾ ਪ੍ਰਧਾਨ ਮੰਤਰੀ। ਤੇ ਸਾਨੂੰ ਪੰਜਾਬ ਨੂੰ ਤਾਂ ਮੈਂ ਕਹਿੰਦਾ ਐਡਾ ਵੱਡਾ ਮੌਕਾ ਮਿਲਦਾ ਹੈ। ਪਹਿਲਾ ਬਾਲਾਕੋਟ ਅਟੈਕ ਕੀਤਾ। ਇਹ ਜਿਹੜੇ ਪੁੱਛਦੇ ਆ ਕਾਂਗਰਸ ਤੇ ਆਮ ਆਦਮੀ ਪਾਰਟੀ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇਹ ਪਹਿਲਾ ਅਟੈਕ ਕੀਤਾ ਬਾਲਾਕੋਟ 'ਚ, ਕੌਣ ਸੀ ਏਅਰਫੋਰਸ ਚੀਫ? ਘੜੂਏ ਦੇ ਚੀਫ ਸੀ ਇਹ ਪੰਜਾਬ ਦੇ ਏਅਰਫੋਰਸ ਚੀਫ, ਜਿਨ੍ਹਾਂ ਨੇ ਬਾਲਾਕੋਟ ਜਾ ਕੇ ਭੰਨਿਆ। ਹੁਣ ਕੌਣ ਹੈ? ਏਪੀ ਸਿੰਘ, ਇੱਕ ਪੰਜਾਬ ਦਾ, ਸਿਰ ਤੇ ਦਸਤਾਰ ਆ, ਪੱਗ ਆ। ਉਹਨਾਂ ਨੇ ਏਅਰਫੋਰਸ ਨਾਲ ਠੋਕਿਆ ਪਾਕਿਸਤਾਨ ਦੇ 25 ਤੋਂ 35 ਜਿਹੜੇ ਏਅਰ ਬੇਸ ਭੰਨੇ ਆ। ਤੇ ਅਸੀਂ ਪੰਜਾਬ 'ਚ ਇਹ ਕਹਿਣਾ ਸੌਖਾ ਹੈ। ਮੈਂ ਹੁਣ ਕਸ਼ਮੀਰ ਉਤਰਿਆ, ਪਰਸੋਂ ਜੰਮੂ ਉਤਰਿਆ, ਆਹ ਹਲਵਾਰਾ ਆਪਣੇ ਨਾਲ, ਇਧਰਲੇ ਪਾਸੇ ਆਦਮਪੁਰਾ, ਪਰੇ ਪੀਸੀਆਣਾ, ਪਰ ਇੱਧਰ ਚੰਡੀਗੜ੍ਹ, ਕਿਹੜਾ ਬੇਸ ਤੇ ਇੱਕ ਕੰਕਰ ਵੀ ਡਿੱਗੀ ਆ? ਤੁਹਾਨੂੰ ਤਾਂ ਉਹ ਸਾਰੇ ਨੂੰ ਸਾਰਿਆਂ ਦੇ ਮੂਹਰੇ ਆ। ਉਹਨਾਂ ਦਾ ਏਅਰ ਬੇਸ ਬਚਿਆ ਕੋਈ ਨਹੀਂ। ਕਿ ਤੁਸੀਂ ਕੁਐਸਚਨ ਕਰਦੇ ਹੋ, ਇਹਦਾ ਮਤਲਬ ਤੁਹਾਡਾ ਜੀ ਕਰਦਾ ਹੈ। ਤੁਸੀਂ ਵਨ ਨੇਸ਼ਨ ਵਨ ਹਸਬੈਂਡ ਦੀ ਗੱਲ ਕਰਦੇ ਹੋ। ਐਸੀ ਘਟੀਆ ਗੱਲ ਮੈਂ ਕਦੇ ਕਿਸੇ ਤੋਂ ਸੁਣੀ ਨਹੀਂ, ਉਹ ਵੀ ਇੱਕ ਚੀਫ ਮਿਨਿਸਟਰ ਤੋਂ। ਵਨ ਨੇਸ਼ਨ ਵਨ ਹਸਬੈਂਡ, ਇਹ ਕਲੰਕ ਆ ਸਾਡੇ ਤੇ, ਕਲੰਕ ਆ ਇਹ ਪੰਜਾਬੀਆਂ ਦੇ ਉੱਤੇ। ਇਹ ਕਮੇਟੀ ਥੋੜੀ ਆ। ਇਸ ਕਰਕੇ ਵੋਟ ਮੋਦੀ ਜੀ ਦੀ ਉਂਗਲੀ ਫੜਨੀ ਆ। ਇੱਕ ਇੱਕ ਸੀਟ ਦੇ ਕੇ ਮੈਂ ਤਾਂ ਦੇਸ਼ ਘੁੰਮ ਲਿਆ, ਮੈਂ ਦੇਖ ਲਿਆ ਬਿਹਾਰ 'ਚ ਕੀ ਹੋ ਰਿਹਾ, ਉੱਤਰਾਖੰਡ 'ਚ ਕੀ ਹੋ ਰਿਹਾ, ਯੂਪੀ 'ਚ ਕੀ ਹੋ ਰਿਹਾ, ਰਾਜਸਥਾਨ 'ਚ ਕੀ ਹੋ ਰਿਹਾ, ਹਰਿਆਣੇ 'ਚ ਕੀ ਹੋ ਰਿਹਾ। ਡਿਵੈਲਪਮੈਂਟ ਦੀਆਂ ਨਦੀਆਂ। ਤੇ ਹੁਣ ਆ ਪਾਣੀ ਦੀ ਗੱਲ ਕਰਦੇ ਆ। ਆ ਇੰਡਸ ਵਾਟਰ ਟ੍ਰੀਟੀ ਜਿਹੜੀ ਕੈਂਸਲ ਕਰਕੇ ਕੋਈ ਕਮੀ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲਿਆ, ਉਹਨਾਂ ਨੇ ਕਿਹਾ ਕੋਈ ਕਮੀ ਨਹੀਂ। ਉਹਨਾਂ ਦੀ ਜ਼ਬਾਨ ਮੇਰੇ ਸਾਹਮਣੇ, ਮੈਂ ਜ਼ਬਾਨ ਦੀ ਉਹਨਾਂ ਦੀ ਗੱਲ ਵੀ ਇਸ ਨਾਲ ਨਾ ਪੰਜਾਬ 'ਚ ਕਮੀ ਰਹੇ, ਨਾ ਹਰਿਆਣੇ 'ਚ ਕਮੀ ਨੇ, ਯਮੁਨਾ ਤੱਕ ਪਾਣੀ ਲੈ ਕੇ ਜਾਵਾਂਗੇ, ਦਿੱਲੀ ਕਿਸੇ ਪਾਸੇ ਲੋੜ ਕਮੀ ਨਹੀਂ ਆਉਣੀ।
ਇੱਕ ਬਿੱਟੂ ਜੀ, ਇੰਡਸਟਰੀਸਟਾਂ ਨੇ ਕਿਹਾ ਵਾ ਕਿ ਜਿਹੜੀ ਲੇਬਰ ਹੈਗੀ ਹੈ, ਲੇਬਰ ਨਹੀਂ ਹੈਗੀ, ਉਹਦੇ ਲਈ ਕੀ ਦਿੱਕਤ ਆ ਕਿ ਇੰਡਸਟਰੀ ਜਿਹੜੀ ਹੈਗੀ ਆ ਬਹੁਤ ਪਿੱਛੇ ਰਹਿ।
ਬਸ ਇੱਕੋ ਹੀ ਹੱਲ ਆ ਮੋਦੀ, ਇੱਕੋ ਹੀ ਹੱਲ ਆ ਬੀਜੇਪੀ। ਭਾਈ ਸਾਹਿਬ, ਇੱਥੇ ਤਾਂ ਆਪਾਂ ਨੂੰ ਇੱਕ ਐਮਐਲਏ ਮਿਲਣਾ ਜੇ ਕਿਸੇ ਪਾਰਟੀ ਨੂੰ, ਨਾਲ ਰਾਜ ਸਭਾ ਵੀ ਜਾਣੀ ਹੈ। ਜੇ ਬੀਜੇਪੀ ਜਿਤਾਉਂਦੇ ਹੋ, ਬੀਜੇਪੀ ਜਿੱਤਣ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਵੀ ਮਿਲਣੇ ਆ। ਤੁਸੀਂ ਇਕੱਲਾ ਜੀਵਨ ਗੁਪਤਾ ਜੀ ਨੂੰ ਨਹੀਂ, ਜੀਵਨ ਗੁਪਤਾ ਜੀ ਮੈਂ ਆਪਣੇ ਵੇਲੇ ਵੀ ਕਹਿੰਦਾ ਸੀ, ਉਦੋਂ ਤਾਂ ਚਲੋ ਹਜੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨਹੀਂ ਸੀ, ਫੈਸਲਾ ਨਹੀਂ ਸੀ, ਲੋਕਾਂ ਦੇ ਮਨ 'ਚ ਕੋਈ ਸ਼ੰਕੇ ਹੋਣਗੇ। ਹੁਣ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹੋਏ ਆ ਮੋਦੀ ਜੀ, ਉਹਨਾਂ ਨੇ ਰਹਿਣਾ ਨਾਲ ਜਿਹੜਾ ਤੁਸੀਂ ਕਹਿੰਦੇ ਹੋ ਲੇਬਰਾਂ ਦੀ, ਕੰਮਾਂ ਦੀ, ਇੰਡਸਟਰੀ ਦੀ, ਨਾਲ ਸਾਡੇ ਕੋਲ ਉੱਤਰਾਖੰਡ ਦਾ ਸੀਐਮ ਵੀ ਨਾਲ ਆਉਣਾ, ਯੂਪੀ ਦਾ ਸੀਐਮ ਵੀ ਸਾਡੇ ਨਾਲ ਆਉਣਾ, ਹਰਿਆਣੇ ਦਾ ਸੀਐਮ ਵੀ ਸਾਡੇ ਨਾਲ ਆਉਣਾ, ਰਾਜਸਥਾਨ ਦਾ ਸੀਐਮ ਵੀ ਸਾਡੇ ਨਾਲ ਆਉਣਾ, ਮੱਧ ਪ੍ਰਦੇਸ਼ ਦਾ ਸੀਐਮ ਵੀ ਸਾਡੇ ਨਾਲ ਆਉਣਾ, ਗੋਆ ਦਾ ਸੀਐਮ ਵੀ ਸਾਡੇ ਨਾਲ ਆਉਣਾ, ਗੁਜਰਾਤ ਦਾ ਸੀਐਮ ਵੀ ਸਾਡੇ ਨਾਲ ਆਉਣਾ, ਮਹਾਰਾਸ਼ਟਰ ਦਾ ਸੀਐਮ ਵੀ ਸਾਡੇ ਨਾਲ ਆਉਣਾ। ਸਾਰਿਆਂ ਨੂੰ ਬਿਠਾ ਦਾਂਗੇ ਉਰੇ ਲਿਆ ਕੇ ਜਿਵੇਂ ਅਸੀਂ ਬੈਠੇ ਹਾਂ। ਹਰ ਚੀਜ਼, ਜਿਹੜੀ ਵੀ ਚੀਜ਼ ਪੰਜਾਬ ਨੂੰ ਚਾਹੀਦੀ ਹੋਊਗੀ, ਉਹ ਸਭ ਸੂਬਿਆਂ ਤੇ ਰਿਹਾ, ਕਿਉਂਕਿ ਸਭ ਨੂੰ ਪਿਆਰ ਆ ਪੰਜਾਬ ਨਾਲ। ਇਹਨਾਂ ਦੇ ਪੱਲੇ ਕੀ ਆ? ਇੱਕ ਦਿੱਲੀ ਸੀ, ਉਹ ਵੀ ਵਿਹਲੇ ਕਰਕੇ ਤੋਰਤੇ। ਇੱਧਰ ਖਜ਼ਾਨੇ ਹੀ ਖਜ਼ਾਨੇ ਆ ਭਰੇ ਪਏ ਆ, ਜੋ ਮਰਜ਼ੀ ਲੈ ਲਿਓ, ਜੋ ਮਰਜ਼ੀ ਲੈ ਲਿਓ। ਕਿਸੇ ਮੁੱਖ ਮੰਤਰੀ ਤੁਹਾਨੂੰ ਕਹਿਣਾ ਵੀ ਨਾ ਨਹੀਂ ਕਰਦਾ।
ਅਗਰ ਉਸ ਟਾਈਮ ਚਰਨਜੀਤ ਚੰਨੀ ਜੀ ਨਾ ਰੁਕਦੇ ਪ੍ਰਧਾਨ ਮੰਤਰੀ ਮੋਦੀ ਤਾਂ ਉਸ ਤੋਂ ਕਾਫੀ ਲਾਭ ਤੇ ਪੰਜਾਬ ਨੂੰ ਕਾਫੀ ਲਾਭ।
ਚੰਨੀ ਦਾ ਬੇੜਾ ਬੈਠਿਆ ਏ, ਚੰਨੀ ਦਾ ਬੇੜਾ। ਇਹੀ ਚੰਨੀ ਹੈ ਜਿਹੜਾ ਹੁਣ ਵੀ CWC meeting 'ਚ ਪੁੱਛਦਾ ਏ ਵੀ ਬਾਲਾਕੋਟ ਬਾਰੇ ਉਹ ਤਾਂ ਦੱਸੋ ਜੀ। ਬਾਲਾ ਇਹ ਜਿੱਥੇ ਰਹਿੰਦੇ ਆ ਚੰਨੀ ਸਾਹਿਬ, ਉਹ ਇਹਨਾਂ ਦੇ ਹਲਕੇ 'ਚ ਹੀ ਪਿੰਡ ਘੜੂਆ ਪੈਂਦਾ ਹੈ, ਜਿੱਥੇ ਦੇ ਇਹ ਚੀਫ ਸੀਗੇ। ਇਹ ਚੰਨੀ ਖਰੜ ਦੇ ਨੇ, ਖਰੜ ਰਹਿੰਦੇ ਆ, ਉਹ ਨਾਲ ਹੀ ਘੜੂਆ ਪਿੰਡ ਆ ਤੇ ਇਸ ਵੇਲੇ ਉਹਨਾਂ ਦੀ ਕੋਠੀ ਜਿਹੜੀ ਮੋਹਾਲੀ ਪਾਈ ਹੋਈ। ਚੰਨੀ ਸਾਹਿਬ ਜੇ ਇਲੈਕਸ਼ਨ ਸਟੰਟ ਆਪਣੀ ਜਿੱਤੇ ਫੇਰ ਨਹੀਂ, ਪ੍ਰਧਾਨ ਮੰਤਰੀ ਜੀ ਉਰੇ ਆਏ, ਹਰ ਚੀਫ ਮਿਨਿਸਟਰ ਜਿੱਥੇ ਵੀ ਜਾਂਦੇ ਆ ਪ੍ਰਧਾਨ ਮੰਤਰੀ ਚੀਫ ਮਿਨਿਸਟਰ ਰਿਸੀਵ ਕਰਦਾ। ਇਹਨੇ ਨਾ ਇਹ ਗਿਆ, ਨਾ ਡੀਜੀਪੀ ਭੇਜਿਆ, ਨਾ ਕੋਈ ਹੋਰ ਭੇਜਿਆ ਚੀਫ ਸੈਕਟਰੀ, ਕਿਉਂਕਿ ਪਤਾ ਸੀ ਕਿਸੇ ਚਾਰ ਬੰਦਿਆਂ ਨੂੰ ਮੂਹਰੇ ਲਾ ਕੇ ਰੋਕ ਕੇ ਪ੍ਰਧਾਨ ਮੰਤਰੀ ਉਧਰ ਇੱਕ ਤਾਂ ਨਿਸ਼ਾਨਾ ਬਣਾਇਆ, ਪਾਕਿਸਤਾਨ ਦੀ ਮਦਦ ਕੀਤੀ, ਕਿਉਂਕਿ ਇਹਨਾਂ ਦੇ ਅੰਦਰ ਤਾਂ ਪਾਕਿਸਤਾਨ ਇਹ ਉਹਨਾਂ ਨੂੰ ਨਿਸ਼ਾਨਾ ਬਣਾ ਸਕਦੇ ਸੀ ਇੱਕ ਲਾਂਚਰ ਨਾਲ। ਉਹ ਖੜੇ ਰਹੇ ਅੱਧਾ ਘੰਟਾ ਵੀ ਮੈਂ ਅੱਜ ਜਾ ਕੇ ਆਪਣੇ ਪੰਜਾਬ ਲਈ ਅਨਾਉਂਸਮੈਂਟਾਂ ਕਰਨੀਆਂ, ਗੱਫੇ ਦੇਣੇ ਆ, ਪਰ ਉਹਨਾਂ ਨੂੰ ਉੱਥੋਂ ਇਹਨਾਂ ਨੇ ਮੋੜਿਆ। ਹੈਲੀਕਾਪਟਰ ਨਹੀਂ ਉੱਡ ਸਕੀ, ਉਹ ਗੱਡੀ 'ਚ ਚੱਲ ਪਏ। ਹਜੇ ਕਿ ਪ੍ਰਧਾਨ ਮੰਤਰੀ ਕਦੇ ਇੰਨਾ ਸਫ਼ਰ ਕਰਦਾ ਨਹੀਂਗਾ, ਪਰ ਉਹਨਾਂ ਨੇ ਕਿਹਾ ਨਹੀਂ, ਅੱਜ ਮੈਂ ਫੌਜ ਦੇ ਵਿੱਚ ਜਿਹੜੀ ਆ ਗਿਣਤੀ ਵਧਾਉਣੀ ਆ, ਅੱਜ ਮੈਂ ਪੈਰਾਮਿਲਟਰੀ ਫੋਰਸਿਸ ਪੰਜਾਬ ਦਾ ਹਿੱਸਾ ਵਧਾਉਣਾ, ਅੱਜ ਮੈਂ ਕਰਜ਼ਾ ਮਾਫ ਕਰਨਾ, ਅੱਜ ਕਿਸਾਨ ਦਾ ਕਰਜ਼ਾ ਮਾਫ ਕਰਨਾ, ਅੱਜ ਮੈਂ ਇੰਡਸਟਰੀਅਲ ਹੱਬ ਗੋਬਿੰਦਗੜ੍ਹ ਨੂੰ ਅਨਾਉਂਸ ਕਰਨਾ, ਅੱਜ ਮੈਂ ਲੁਧਿਆਣੇ ਨੂੰ ਦੇਣਾ, ਅੱਜ ਮੈਂ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਸਭ ਤੋਂ ਵੱਡਾ ਮਿਊਜ਼ੀਅਮ ਖੋਲ੍ਹਣਾ। ਮੈਂ ਤਾਂ ਕਾਂਗਰਸ ਸੀਗਾ ਉਦੋਂ, ਸਾਡੇ ਨਾਲ ਇਹ ਗੱਲਾਂ ਕਰਕੇ ਆਇਆ ਪ੍ਰਧਾਨ ਮੰਤਰੀ ਵੀ ਅੱਜ ਮੈਂ ਚੱਲਿਆ ਅਨਾਉਂਸਮੈਂਟ ਕਰਨ। ਪਰ ਬਦਕਿਸਮਤੀ ਇਹ ਚੰਨੀ ਨੇ ਸਾਰਾ ਕੁਝ ਪੰਜਾਬ ਦਾ, ਫਿਰ ਜੇ ਇਹ ਸੱਚਾ ਸੀ ਫਿਰ ਭੱਜਿਆ ਕਿਉਂ ਸੀ? ਸਵਾ ਸਾਲ ਇਹ ਅਮਰੀਕਾ ਲੁਕਿਆ ਰਿਹਾ, ਸਵਾ ਸਾਲ ਅਮਰੀਕਾ ਲੁਕਿਆ ਰਿਹਾ। ਇਹ ਜੇ ਸੱਚਾ ਸੀ ਇਹ ਭੱਜਿਆ ਕਿਉਂ? ਪਰ ਇਸ ਕਰਕੇ ਕੋਈ ਗੱਲ ਨਹੀਂ, ਜੀਵਨ ਗੁਪਤਾ ਜੀ ਇੱਕ ਸ਼ੁਰੂਆਤ ਆ, ਮੈਂ ਵੀ ਇਹੀ ਗੱਲ ਕਹਿੰਦਾ ਸੀ। ਪਰ ਤੁਸੀਂ ਇਹ ਦੇਖੋ, ਹਾਰਨ ਤੋਂ ਬਾਅਦ ਹੀ ਉਹਨਾਂ ਦੇ ਮਨ 'ਚ ਪੰਜਾਬ ਪ੍ਰਤੀ ਪਿਆਰ ਦੇਖੋ। ਇਲੈਕਸ਼ਨ ਹਾਰਨ ਤੋਂ ਬਾਅਦ ਵੀ ਉਹਨਾਂ ਨੇ ਅੱਜ ਸਭ ਤੋਂ ਵੱਡਾ ਮਹਿਕਮਾ ਦੇ ਕੇ ਮੈਨੂੰ ਮੰਤਰੀ ਬਣਾਇਆ ਹੋਇਆ। ਇਹ ਨਹੀਂ, ਸਰਦਾਰ ਪਹਿਲਾਂ ਵੀ ਸੀ, ਹਰਦੀਪ ਪੁਰੀ ਜੀ ਕੈਬਨਿਟ ਮੰਤਰੀ ਸੀ, ਪਰ ਮੈਂ ਪੰਜਾਬ ਚੋਂ ਇਲੈਕਸ਼ਨ ਲੜਿਆ ਸੀ। ਉਹ ਕਹਿੰਦੇ ਪੰਜਾਬ ਦਾ ਇੱਕ ਜਿਹੜਾ ਪੰਜਾਬੀ ਆ ਉਹਨੂੰ ਇੱਥੇ ਬਿਠਾਉਣਾ ਹੀ ਬਿਠਾਉਣਾ ਕੈਬਨਿਟ 'ਚ। ਇਹ ਪਿਆਰ ਆ। ਜਿੱਦਣ ਅਸੀਂ ਪੰਜਾਬ 'ਚ ਮਾੜਾ ਮੋਟਾ ਉਹਨਾਂ ਦਾ ਹੱਥ ਫੜ ਲਈ, ਨਾਲੇ ਸਭ ਨੂੰ ਅਜਮਾ ਲਿਆ ਜੀ ਸਾਹਿਬ, ਸਭ ਨੂੰ ਅਜਮਾ ਲਿਆ, ਸਭ ਦੇ ਦੇਖ ਲਏ ਵੀ ਪੰਜਾਬ ਨੂੰ 1 ਲੱਖ, 2 ਲੱਖ, 3 ਲੱਖ, 4 ਲੱਖ ਕਰੋੜਾਂ 'ਚ ਹੀ ਕਰਜ਼ਾ ਵਧਾਇਆ। ਇਸ ਕਰਕੇ ਰੱਬ ਦੇ ਵਾਸਤੇ ਅਸੀਂ ਤਾਂ ਪੰਜਾਬ ਖਾਤਰ ਸੁੱਖ ਭਾਲਦੇ ਹਾਂ ਵੀ ਬੀਜੇਪੀ ਕਮਲ ਦਾ ਫੁੱਲ ਚੁਣ ਲਓ। ਜਿਹੜੇ ਰਾਜ ਸਾਤੋਂ ਪਿੱਛੇ ਸੀ ਉਹ ਅੱਗੇ ਨਿਕਲ ਗਏ, ਕਿਉਂਕਿ ਉੱਥੇ ਬੀਜੇਪੀ ਆਈ, ਮੋਦੀ ਜੀ ਦੀ ਡਬਲ ਇੰਜਨ ਸਰਕਾਰ ਆਈ। ਆ ਜੀਵਨ ਗੁਪਤਾ ਜੀ ਨੂੰ ਕਾਹਦੇ ਲਈ ਫਿਰਦੇ? ਇਸੇ ਲਈ ਇੰਨਾ ਹੀ ਮੇਰੇ ਸ਼ਬਦ ਸੀ। ਬੇਨਤੀ ਕਬੂਲੋਗੇ? ਤੁਹਾਡੇ ਕੋਲ ਰੋਜ਼ ਅਸੀਂ ਇਹ ਬੇਨਤੀ ਕਰਦੇ ਰਵਾਂਗੇ ਮੇਰੇ ਸਾਰੇ ਵੋਟਰ ਵੈਸਟਿਆਂ ਨੂੰ ਵੀ ਬਾਹਰ ਨਿਕਲ ਕੇ ਇੱਕ ਵਾਰ, ਇੱਕ ਵਾਰ ਤੁਸੀਂ ਮੋਦੀ ਜੀ ਨੂੰ ਵੋਟ ਪਾਓ।
ਠੀਕ ਹੈ, thank you, thank you sir.
ਜੀ, ਅੱਜ press Conference ਹੋਈ ਸੀ ਕਾਂਗਰਸ ਦੀ, ਰਾਜਾ ਵੜਿੰਗ ਦੀ ਪ੍ਰਧਾਨ ਦੀ 100 ਮੀਟਰ ਦੀ ਦੂਰੀ ਤੇ ਦੋ ਪ੍ਰੈਸ ਕਾਨਫਰੰਸ ਜਿੱਤਿਆ ਕੀ ਲੱਗਦਾ ਵੀ ਇਹ ਗੁੱਟਬਾਜੀ?
ਗਏ ਆ ਭਰਿੰਡਾਂ ਦੇ ਖੱਖਰ ਨੇ, ਜੇ ਇਕੱਠੇ ਹੋ ਜਾਣਗੇ, ਇਕੱਠੇ ਹੋ ਜਾਣਗੇ, ਉਦੋਂ ਤਾਂ ਬਲਾਸਟ ਹੀ ਹੋ ਜਾਊਗਾ।
ਇਹ ਵੀ ਕਾਂਗਰਸੀ ਹੈ ਜੀ।
ਇਸ ਕਰਕੇ ਦੇਖੋ ਇਹ ਉਧਰ ਕੀ ਕਰਦਾ ਰਾਜਾ ਵੜਿੰਗ, ਮੇਰੀ ਫੋਟੋ ਨਹੀਂ ਲਾਈ, ਉਧਰੋਂ ਇੱਕ ਇਹਨਾਂ ਦਾ ਬਗਲੋਲ ਹੋਰ ਆ, ਉਹਨੂੰ ਜਨਰਲ ਸੈਕਟਰੀ ਬਣਾਇਆ ਹੋਇਆ। ਜੇ ਭਾਈ ਤੇਰਾ ਕੱਦ ਹੋਊਗਾ ਤੇ ਤੇਰੀ ਫੋਟੋ ਲਾ ਲੈਣਗੇ, ਜੇ ਕੋਈ ਜ਼ਰੂਰਤ ਸਮਝੋ ਸੁੱਖੀ ਰੰਧਾਵੇ। ਤੁਹਾਡਾ ਅਗਲਾ ਜ਼ਰੂਰਤ ਹੀ ਨਹੀਂ ਸਮਝਦਾ ਵੀ ਤੁਹਾਡੇ ਪੱਲੇ ਹੀ ਕੁਝ ਨਹੀਂਗਾ, ਤੁਹਾਡੀ ਫੋਟੋ ਕਿਉਂ ਲਾਈਏ ਅਸੀਂ? ਉਹ ਕਹਿੰਦਾ ਸਾਡੀ ਫੋਟੋ। ਮਤਲਬ ਕਹਿਣ ਦਾ ਰਾਹੁਲ ਗਾਂਧੀ ਦੀ ਚੋਇਸ ਐਸੀ ਆ, ਲੋਕਾਂ ਦੇ ਵਿੱਚ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ, ਕੈਂਡੀਡੇਟ ਉਹਨਾਂ ਦੀ ਫੋਟੋ ਨਹੀਂ ਲਾਉਣਾ ਚਾਹੁੰਦੇ, ਉਹ ਜ਼ਬਰਦਸਤੀ ਕਹਿੰਦੇ ਫੋਟੋਆਂ ਲਵਾਓ। ਮਤਲਬ ਕਹਿਣ ਦਾ ਜੇ ਤੁਸੀਂ ਰਾਜਾ ਵੜਿੰਗ ਦੇ ਹੱਕ 'ਚ ਬੋਲੇ ਤਾਂ ਬਾਜਵਾ ਬੈਠਾ ਵੱਢਣ, ਬਾਜਵੇ ਦੇ ਹੱਕ 'ਚ ਬੋਲ ਪਏ ਸੁੱਖੀ ਰੰਧਾਵਾ ਬੈਠਾ ਏ। ਇਸ ਕਰਕੇ ਇਹਨਾਂ ਦਾ ਕਾਟੋ ਕਲੇਸ਼ ਜਿਹੜਾ ਏ ਉਹ ਤੋਂ ਬਚੋ। ਜੇ ਤੁਸੀਂ ਇਹਨਾਂ ਦੇ ਨਾਲ ਵੋਟ ਪਾਉਂਦੇ, ਸਗੋਂ ਜੋ ਆਪਣੇ ਘਰੇ ਕਲੇਸ਼ ਪਾਲ ਲਿਆ।